ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਵਿੱਚ। ਤੇ ਅੱਜ ਆਪਾਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨ ਲੱਗੇ, ਆਪਾਂ ਫੁਆਰੇ ਲੈ ਕੇ ਆਏ ਆ ਤੇ ਫੁਆਰਿਆਂ ਦਾ ਸਿਸਟਮ ਆਪਾਂ ਲਾਉਣਾ, ਆਪਾਂ ਤੁਹਾਨੂੰ ਦਿਖਾਉਨੇ ਆ ਵੀ ਆਪਾਂ ਕਿਹੜਾ ਕਿਹੜਾ ਸਮਾਨ ਲੈ ਕੇ ਆਏ ਆ। ਇੱਕ ਤਾਂ ਯਾਰ ਨਾਲੀ ਆ ਜੀ ਚਾਲੀ ਫੁੱਟ, ਆ ਨਾਲੀ ਦੀ ਹੈ ਬਾਈ ਨੇ, ਤੇ ਆ ਮੋਟਰ ਆ ਜੀ, ਇਹਦੇ ਨਾਲ ਆ ਲੱਗਿਆ ਵੱਡਾ ਸਿਸਟਮ ਚਲਾਉਣੇ ਵਾਲਾ ਇਹਨੂੰ, ਆ ਮੋਟਰ ਦੇ ਨਾਲ ਲੱਗੀ ਹੋਈ ਹੈ ਜੀ। ਤੇ ਬਾਈ ਨੇ ਆ ਇੱਧਰ ਅਟੈਚ ਕਰਕੇ ਦੀ ਹੈ ਨਾਲੀ ਜੀ, ਆ ਇਨਪੁੱਟ ਵਾਲੀ ਆ, ਇੱਧਰ ਆਊਟਪੁੱਟ ਸਾਰੀਆਂ ਹਿਲਾ ਕੇ ਦੇ, ਨਿੱਪਲ ਬਾਈ ਨੇ ਲਾ ਅਟੈਚ ਕਰਕੇ ਦੇ ਆ। ਤੇ ਨਾਲ ਬਾਈ ਜੀ ਇਹ ਦੇ ਆਪਾਂ ਨੂੰ ਅੱਠ ਫੁਆਰੇ ਆ ਜੀ। ਤੇ ਫੁਆਰੇ ਲਾਉਣੇ ਬਹੁਤ ਸੌਖੇ, ਸਟੀਲ ਦੇ ਫੁਆਰੇ ਆ ਇਹ, ਇਹ ਖਰਾਬ ਨਹੀਂ ਛੇਤੀ ਹੁੰਦੇ ਹੈਗੇ। ਤੇ ਆਪਾਂ ਨੂੰ ਸਾਰਾ ਸਮਾਨ ਜੀ ਇਹ ਸੋਲਾਂ ਸੌ ਦਾ ਦਿਆ ਬਾਈ ਨੇ, ਆਪਾਂ ਲੈ ਕੇ ਆਏ ਜੀ ਰਾਜਪੁਰੇ ਤੋਂ। ਤੇ ਆਪਾਂ ਮੈਂਸ਼ਨ ਕਰ ਦਿੰਦੇ ਹਾਂ ਦੁਕਾਨ ਵੀ ਕਿੱਥੋਂ ਲੈ ਕੇ ਆਏ ਆਪਾਂ। ਪਹਿਲਾਂ ਆਪਾਂ ਤੁਹਾਨੂੰ ਦਿਖਾ ਦਈਏ ਫੁਆਰੇ ਆਪਾਂ ਕਿਵੇਂ ਅਟੈਚ ਕਰਨੇ ਆ। ਪਹਿਲਾਂ ਹੀ ਆਪਾਂ ਤਾਰ ਬੰਨ ਲੈਣੀ ਸਾਰੀ, ਜਿੱਥੇ ਤੱਕ ਤੁਸੀਂ ਆਪਣੀ ਤਾਰ ਜਿੰਨੀ ਵੀ ਤੁਹਾਨੂੰ ਲੋੜ ਆ, ਜੇ ਤੁਸੀਂ ਫੁਆਰੇ ਲਿਆਉਣੇ ਉਸ ਹਿਸਾਬ ਨਾਲ ਤੁਸੀਂ ਆਪਣੇ ਲੈ ਸਕਦੇ ਹੋ। ਤੇ ਜਿੱਥੇ ਫੁਆਰੇ ਤੁਸੀਂ ਮਤਲਬ ਲਾਉਣਾ, ਉੱਥੋਂ ਤੁਸੀਂ ਨੇ ਪਹਿਲਾਂ ਤਾਰ ਬੰਨ ਲੈਣੀ ਸਾਰੀ, ਪੈਪ ਪੈਪ ਬੰਨ ਕੇ ਉੱਥੋਂ ਗੱਭੋ ਤੋਂ ਕੱਟ ਕੇ ਜੀ ਇਹ ਫੁਆਰਾ ਤੁਹਾਨੂੰ ਮੈਂ ਲਾ ਕੇ ਦਿਖਾਉਣਾ। ਗੱਭੇ ਤੇ ਕੱਟ ਕੇ ਤੁਸੀਂ ਇਹਨੂੰ ਬਹੁਤ ਸੌਖੀ ਆਸਾਨੀ ਨਾਲ ਲਾ ਸਕਦੇ ਆ। ਇਹ ਫੁਆਰਾ ਜੀ ਆਪਾਂ ਨੂੰ ਬਾਈ ਨੇ ਇੱਕ ਇੱਧਰ ਆ ਲਾ ਕੇ ਦਿਆ, ਆਪਾਂ ਇੱਧਰ ਐਂਡ ਚ ਲਾਉਣਾ ਇਹ, ਜਿੱਥੇ ਆਪਣੇ ਫੁਆਰੇ ਖਤਮ ਹੋਣੇ ਐਂਡ ਚ ਲਾਉਣਾ। ਤੇ ਲਾਉਣਾ ਬਹੁਤ ਸੌਖਾ ਜੀ ਇਹ। ਆ ਪੈਪ ਵਿੱਚ ਫਸਾ ਦੇਣਾ ਜੀ ਬਸ ਆਪਾਂ ਨੇ ਇੱਕ ਨਾ, ਤੇ ਆ ਪਿੱਛੇ ਨੂੰ ਖਿੱਚ ਲੈਣਾ, ਇਹ ਫੁਆਰਾ ਆਪਣਾ ਅਟੈਚ ਹੋ ਗਿਆ। ਇਹ ਐਂਡ 'ਚ ਲੱਗੂਗਾ ਜੀ ਫੁਆਰਾ, ਜਿੱਥੇ ਪੈਪ ਖਤਮ ਹੁੰਦੀ ਹੈ ਆਪਣੀ। ਤੇ ਇੱਧਰ ਆ ਨਿੱਪਲ ਲੱਗਿਆ ਹੋਇਆ। ਤੇ ਬਾਕੀ ਬਾਕੀ ਜਿੱਥੇ ਜਿੱਥੇ ਆਪਾਂ ਨੂੰ ਫੁਆਰੇ ਦੀ ਲੋੜ ਆਈ, ਇੱਕ ਨੇ ਆਪਾਂ ਨੇ ਕੱਟ ਕੇ, ਜਿਵੇਂ ਹੁਣ ਆਪਾਂ ਨੇ ਮੰਨ ਲਓ ਜੀ ਉਰੇ ਫੁਆਰਾ ਲਾਉਣਾ, ਉਰੇ ਤੇ ਆਪਾਂ ਕੱਟ ਕੇ ਪੈਪ ਇੱਧਰੋਂ ਪੈਪ ਪਾ ਦੇਣੀ ਆ ਤੇ ਇੱਧਰੋਂ ਪੈਪ ਪਾਉਣੀ ਆ, ਫੁਆਰਾ ਆਪਣਾ ਉਰੇ ਲੱਗ ਜਾਣਾ। ਉਣਹੱਤਰ ਪੰਜ ਸੌ ਪਚਵੰਜਾ, ਇਹ ਤੁਸੀਂ ਇਹਦੇ ਪਰ ਕਾਲ ਕਰਕੇ ਬਾਈ ਨਾਲ ਕੰਟੈਕਟ ਕਰ ਸਕਦੇ ਹੋ। ਇਹ ਬਾਈ ਦੀ ਦੁਕਾਨ ਦਾ ਨਾਮ ਆ ਜੀ ਏ ਐਮ ਵਾਟਰ, ਬਾਈ ਦਾ ਫਿਲਟਰਾਂ ਦਾ ਕੰਮ ਆ ਜੀ। ਤੇ ਤੁਸੀਂ ਆਪਣਾ ਜਿੰਨੇ ਵੀ ਤੁਹਾਨੂੰ ਫੁਆਰੇ ਦੀ ਲੋੜ ਆ, ਇਹ ਬਾਈ ਨਾਲ ਕੰਟੈਕਟ ਕਰਕੇ ਚੁਰਾਨਵੇਂ ਚਾਰ ਸੌ ਪੈਂਹਠ ਉਣਹੱਤਰ ਪੰਜ ਸੌ ਪਚਵੰਜਾ ਤੇ ਤੁਸੀਂ ਕਾਲ ਕਰਕੇ ਬਾਈ ਨਾਲ ਕੰਟੈਕਟ ਕਰ ਸਕਦੇ ਹੋ ਜੀ। ਤੇ ਰਾਜਪੁਰੇ ਟਾਊਨ 'ਚ ਦੁਕਾਨ ਆ ਜੀ, ਮੰਦਰ ਦੇ ਲਾਗ, ਬਿਲਕੁਲ ਮੰਦਰ ਦੇ ਸਾਹਮਣੇ ਦੁਕਾਨ ਆ ਜੀ ਬਾਈ ਦੀ। ਹਾਂਜੀ ਵੀਰ ਜੀ, ਫੁਆਰਿਆਂ ਦਾ ਕੰਮ ਹੋ ਗਿਆ ਜੀ ਕੰਪਲੀਟ। ਲੋ ਜੀ, ਆਪਾਂ ਸੈਟਿੰਗ ਕਰਤੀ ਸਾਰੀ, ਕਰਤੀ ਫਿਟਿੰਗ।
ਤੇ ਬਹੁਤੀ ਕੋਈ ਇਹਨੂੰ ਕਨੈਕਸ਼ਨ ਦੀ ਵੀ ਲੋੜ ਨਹੀਂ ਪਾਣੀ ਦੀ, ਆਪਾਂ ਡਰਮ ਰੱਖਦਾ ਇੱਕ ਚਾਲੀ ਲੀਟਰ ਵਾਲਾ ਭਰ ਕੇ। ਤੇ ਆਪਣਾ ਜੀ ਹੁਣ ਘੰਟਾ ਹੋ ਗਿਆ, ਘੰਟੇ ਤੋਂ ਵੀ ਦਸ ਲੀਟਰ ਪਾਣੀ ਲੱਗਿਆ, ਹਾਲੇ ਤੀਹ ਲੀਟਰ ਪਾਣੀ ਪਿਆ ਵਿੱਚ ਦਾ। ਵੀ ਤਿੰਨ ਚਾਰ ਘੰਟੇ ਨੇ ਆਰਾਮ ਨਾਲ ਕੱਢ ਦਿਆ ਕਰਨੇ ਆ। ਤੇ ਕਨੈਕਸ਼ਨ ਦੇਤਾ ਜੀ ਆਪਾਂ ਨੂੰ, ਬਸ ਆਪਾਂ ਕਾਂਸਵ ਰੱਖਤੀ ਮੋਟਰ। ਇੱਧਰ ਅਡੈਪਟਰ ਲੱਗਿਆ ਬਾਈ, ਨਾਲ ਇਹਨੂੰ ਕਨੈਕਸ਼ਨ ਦੇਤਾ ਬਿਜਲੀ ਦਾ। ਤੇ ਇੱਧਰ ਨੂੰ ਜਾ ਰਹੀ ਹੈ ਜੀ ਤਾਰ। ਤੇ ਆਪਣਾ ਕਨੈਕਸ਼ਨ ਦੇਖੋ ਜੀ ਇੱਧਰ ਨੂੰ ਜਾ ਕੇ। ਤੇ ਹਲੇ ਪੰਜ ਫੁਆਰੇ ਲੱਗੇ ਜੀ ਆਪਣੇ, ਬਾਕੀ ਆ ਥੋੜੀ ਪੈਪ ਘਟ ਗਈ ਜੀ ਆਪਣੀ। ਹੁਣ ਪੈਪ ਲੈ ਕੇ ਆਉਂਗੇ ਜੀ ਅੱਜ ਜਾ ਕੇ ਫੇਰ, ਤੇ ਕੰਪਲੀਟ ਆਪਾਂ ਇੰਨੀ ਪੈਪ ਹੋਰ ਲਿਆ ਕੇ ਸਿਰੇ ਲਾ ਦੇਣੇ। ਫੁਆਰੇ ਆਪਣੇ ਬਚ ਗਏ ਤਿੰਨ, ਤਿੰਨ ਫੁਆਰੇ ਬਚ ਗਏ ਜੀ, ਪੰਜ ਲੱਗੇ ਆ, ਤਿੰਨ ਫੁਆਰੇ ਬਚ ਗਏ ਜੀ ਆਪਣੇ, ਪੰਜ ਫੁਆਰੇ ਆਪਾਂ ਨੇ ਕਰਤੇ ਜੀ ਕੰਪਲੀਟ। ਤੇ ਬਹੁਤ ਵਧੀਆ ਨਜ਼ਾਰਾ ਆ ਗਿਆ ਜੀ, ਕੂਲਰ ਵਰਗਾ ਐਨ, ਕਿ ਪੱਖੇ ਤਾਂ ਆਪਣੇ ਲੱਗੇ ਵੀ ਉਹ ਤਾਂ ਜੀ। ਹੁਣ ਬੈਠੀ ਨਜ਼ਾਰੇ ਤੇ ਗਏ ਜੀ, ਨਹੀਂ ਪਹਿਲਾਂ ਹੌਂਕ ਰਹੀਆਂ ਇੱਥੀਆਂ, ਹੁਣ ਆਰਾਮ ਨਾਲ ਜਗਾਲੀ ਕਰ ਰਹੀਆਂ ਬੈਠੀਆਂ। ਤੇ ਦਿਖਾਉਂਦੇ ਆਪਾਂ ਫੁਆਰਿਆਂ ਦੀ ਇੱਧਰ ਸੈਟਿੰਗ। ਆਹ ਦੇਖੋ ਜੀ ਫੁਆਰੇ ਚੱਲ ਰਹੇ ਐਨ ਪੂਰੀ, ਐਨ ਗੰਦ ਠਾਲੀ ਪਈ ਆ ਫੁਆਰਿਆਂ ਨੇ। ਫੁਆਰੇ ਐਨ ਚੱਲ ਰਹੀ ਸੈੱਟ, ਮਤਲਬ ਕੂਲਰ ਵਰਗਾ ਹੀ ਕੰਮ ਹੋ ਜਾਂਦਾ ਜੀ ਐਨ। ਆਪਾਂ ਜਦੋਂ ਪੱਖੇ ਚੱਲ ਰਹੇ ਆ ਫੁਆਰਿਆਂ ਦਾ, ਇੱਧਰ ਧੁੰਦ ਠਾਲੀ ਪਈ ਆ ਫੁਆਰਿਆਂ ਨੇ। ਇੱਕ ਆਪਣਾ ਇੱਧਰ ਆ ਫੁਆਰਾ। ਤੇ ਕੱਲ੍ਹ ਨੂੰ ਆਪਾਂ ਦਿਖਾਵਾਂਗੇ ਤੁਹਾਨੂੰ ਨਵੀਂ ਵੀਡੀਓ 'ਚ। ਤੇ ਆਪਾਂ ਕੱਲ੍ਹ ਨੂੰ ਸਿਰੇ ਤੱਕ ਕਨੈਕਸ਼ਨ ਕਰ ਦੇਣਾ ਜੀ। ਕਨੈਕਸ਼ਨ ਕਰਨਾ ਬਹੁਤਾ ਸੌਖਾ, ਬਹੁਤ ਸੌਖਾ ਜੀ, ਔਖਾ ਨਹੀਂ ਹੈਗਾ ਬਹੁਤਾ। ਤੇ ਆਪਾਂ ਨੇ ਇੱਕ ਨੇ ਬਸ ਵੱਢ ਕੇ ਗੱਭੇ ਜੋੜਤੇ ਜੀ ਫੁਆਰੇ, ਪੈਪ ਬੰਨਤੀ ਇੱਧਰ ਰੱਸੀ ਨਾਲ, ਪਲਾਸਟਿਕ ਦੀ ਰੱਸੀ ਬੰਨਤੀ ਜੀ। ਇੱਧਰ ਆਪਾਂ ਸਿੱਧਾ ਜਾ ਕੇ ਮੋਟਰ ਦਾ ਕਨੈਕਸ਼ਨ ਕਰਤਾ, ਬਸ ਚੱਲ ਪਈ ਜੀ ਮੋਟਰ। ਇੱਕ ਵਾਰ ਮੋਟਰ ਨੂੰ ਪਾਣੀ ਚਕਾਇਆ ਜੀ, ਬਸ ਥੱਲੇ ਰੱਖ ਕੇ ਮੋਟਰ ਲਾ ਕੇ ਪੈਪ ਪਾਣੀ ਚੱਕ ਲਿਆ, ਜਦੇ ਪੈਪ ਜੋੜਤਾ ਜੀ, ਜਦੇ ਉਹਨੇ ਪਾਣੀ ਚੱਕ ਲਿਆ। ਬਸ ਵੱਧ ਤੋਂ ਵੱਧ ਜੀ ਆਪਣਾ ਸੋਲਾਂ ਸੌ ਦਾ ਸਮਾਨ ਆਇਆ ਜੀ, ਤਿੰਨ ਕੁ ਚਾਰ ਕੁ ਸੌ ਦਾ ਹੋਰ ਸਮਾਨ ਆਊਗਾ ਆਪਣਾ ਪੈਪ ਆ ਜੀ, ਬਸ ਇੱਕ ਦੋ ਫੁਆਰਾ ਆਊਗਾ ਹੋਰ। ਬਸ ਦੋ ਕੁ ਹਜ਼ਾਰ 'ਚ ਆਪਣਾ ਸਾਰਾ ਸਰ ਜਾਣਾ ਜੀ ਕੰਮ। ਤੇ ਦੋ ਕੁ ਹਜ਼ਾਰ ਰੁਪਇਆ ਖਰਚਾ ਆਊਗਾ। ਡੰਗਰ ਲੈਣਗੇ ਨਜ਼ਾਰੇ ਗਏ ਆ, ਨਜ਼ਾਰੇ ਤੇ ਬੈਠੇ ਕਰਨੀਆਂ ਦੁਪਹਿਰ 'ਚ। ਤੇ ਆਪਾਂ ਇੱਕ ਵਾਰ ਬਾਈ ਤਾਂ ਇੱਕ ਵਾਰ ਨੰਬਰ ਹੋਰ ਮੈਂਸ਼ਨ ਕਰ ਦਿੰਦੇ ਆ ਜੀ, ਜਿੱਥੋਂ ਆਪਾਂ ਲਿਆਂਦੇ ਤੇ ਜੀ। ਆ ਇਹ ਰਾਜਪੁਰਾ ਟਾਊਨ 'ਚ ਦੁਕਾਨ ਆ ਬਾਈ ਦੀ, ਮੰਦਰ ਕੋਲ, ਮੰਦਰ ਦੇ ਬਿਲਕੁਲ ਸਾਹਮਣੇ ਆ ਜੀ।
ਏਮ ਵਾਟਰ ਤੇ ਬਾਈ ਦਾ ਰਵੀ ਨਾਂ ਆ ਜੀ। ਜੇ ਤੁਸੀਂ ਕਾਲ ਕਰੋਗੇ, ਚੁਰਾਨਵੇਂ ਚਾਰ ਸੌ ਪੈਂਹਠ ਉਣਹੱਤਰ ਪੰਜ ਸੌ ਪਚਵੰਜਾ ਇਹ ਬਾਈ ਦਾ ਨੰਬਰ ਆ। ਤੇ ਤੁਸੀਂ ਕਾਲ ਕਰਕੇ ਜਿੰਨੇ ਵੀ ਤੁਹਾਨੂੰ ਸਮਾਨ ਦੀ ਲੋੜ ਆ ਆਪਣੀ ਪਤਾ ਕਰ ਸਕਦੇ ਆ ਜੀ। ਵੀ ਜਿਵੇਂ ਜੀ ਦੂਰ ਪਹੁੰਚਾਉਣੇ ਆ, ਪਹੁੰਚ ਕਿਵੇਂ ਕਰੂਗਾ ਉਹ ਆਪਣਾ ਤੁਸੀਂ ਗੱਲ ਕਰ ਲਿਓ ਵੀ ਕੀ ਕੁਛ ਖਰਚਾ ਆਊਗਾ। ਇੱਕ ਵਾਰ ਹੋਰ ਨੰਬਰ ਦੇਖ ਲਓ ਜੀ, ਰਵੀ ਬਾਈ ਦਾ ਨਾਮ ਆ ਜੀ, ਚੁਰਾਨਵੇਂ ਚਾਰ ਸੌ ਪੈਂਹਠ ਉਣਹੱਤਰ ਪੰਜ ਸੌ ਪਚਵੰਜਾ ਬਾਈ ਦਾ ਨੰਬਰ ਆ। ਤੇ ਵੀਰ ਜੀ, ਵੀਡੀਓ ਵਧੀਆ ਲੱਗੀ ਸ਼ੇਅਰ ਕਰੋ ਜੀ, ਕਮੈਂਟ ਕਰੋ, ਵੱਧ ਤੋਂ ਵੱਧ ਸਪੋਰਟ ਕਰੋ ਜੀ। YouTube ਤੇ ਵੀ ਆਪਣਾ ਸਬਸਕ੍ਰਾਈਬ ਕਰ ਲਓ ਚੈਨਲ, ਸ਼ੇਅਰ ਕਰੋ, ਕਮੈਂਟ ਕਰੋ। ਤੇ ਮਿਲਦੇ ਹਾਂ ਜੀ ਫਿਰ ਅਗਲੀ ਵੀਡੀਓ ਵਿੱਚ। ਕਮੈਂਟ ਕਰਕੇ ਦੱਸਿਓ ਜੀ ਫੁਆਰੇ ਕਿਵੇਂ ਦੇ ਲੱਗੇ। ਤੇ ਮਿਲਦੇ ਹਾਂ ਜੀ ਫਿਰ ਅਗਲੀ ਵੀਡੀਓ ਵਿੱਚ। ਧੰਨਵਾਦ ਜੀ।